ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਟਰੈਵਲ ਏਜੰਟਾਂ ਦੇ ਰਾਹੀਂ ਵਿਦੇਸ਼ ਜਾਣ ਦਾ ਸੁਪਨਾ ਪੂਰਾ ਹੁੰਦਾ ਹੈ, ਪਰ ਜੇਕਰ ਤੁਹਾਨੂੰ ਟਰੈਵਲ ਏਜੰਟ ਸਹੀ ਮਿਲ ਜਾਏ ਤਾਂ ਉਹ ਸੁਪਨਾ ਪੂਰੀ ਤਰ੍ਹਾਂ ਪੂਰਾ ਹੋ ਜਾਂਦਾ ਹੈ, ਨਹੀਂ ਤਾਂ ਤੁਸੀਂ ਠੱਗੀ ਦਾ ਸ਼ਿਕਾਰ ਹੋ ਜਾਂਦੇ ਹੋ। ਕਾਰਵਾਈਆਂ ਸਾਰੇ ਦੇਖ ਹੀ ਰਹੇ ਨੇ, ਸੁਣ ਹੀ ਰਹੇ ਨੇ ਕਿ America ਵੱਲੋਂ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ, ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਦੇ ਮੁਲਕ ਦੇ ਵਿੱਚ ਦਾਖਲ ਹੋ ਗਏ ਸੀ। ਟਰੰਪ ਸਰਕਾਰ ਵੱਲੋਂ ਵੱਡੇ ਕਦਮ ਚੁੱਕੇ ਜਾ ਰਹੇ ਨੇ ਤੇ ਅੱਗੇ ਵੀ ਇਹੀ ਸੰਭਾਵਨਾ ਹੈ ਕਿ ਹੋਰ ਲੋਕਾਂ ਨੂੰ ਵੀ ਡਿਪੋਰਟ ਕੀਤਾ ਜਾਏਗਾ। ਪਰ ਇੱਕ ਪਾਸੇ ਫਰਜ਼ੀ ਟਰੈਵਲ ਏਜੰਟ ਜਿਹੜੇ Dunki ਲਾਉਣ ਵਾਸਤੇ ਮਜਬੂਰ ਕਰ ਦਿੰਦੇ ਨੇ, ਤੁਹਾਡੇ ਤੋਂ ਪੈਸੇ ਲੈ ਲੈਂਦੇ ਨੇ ਤੇ ਤੁਹਾਨੂੰ ਕਿਤੇ ਰਾਹ ਦੇ ਵਿੱਚ ਹੀ ਫਸਾ ਦਿੰਦੇ ਨੇ। ਜੇ ਤੁਸੀਂ America ਪਹੁੰਚ ਵੀ ਗਏ ਤਾਂ ਉੱਥੇ ਜਾ ਕੇ ਵੀ ਤੁਹਾਡਾ ਭਵਿੱਖ ਸੁਰੱਖਿਅਤ ਨਹੀਂ ਰਹਿੰਦਾ, ਕਿਉਂਕਿ ਖਾਸ ਦਸਤਾਵੇਜ਼ ਤੁਹਾਡੇ ਕੋਲ ਕੋਈ ਹੁੰਦਾ ਨਹੀਂ। ਪਰ ਇਹਦੇ ਮੁਕਾਬਲੇ Punjab ਦੇ ਵਿੱਚ ਉਹ ਟਰੈਵਲ ਏਜੰਟ ਵੀ ਨੇ ਜਿਹੜੇ ਟਰੈਵਲ ਏਜੰਟ ਸਹੀ ਤਰੀਕੇ ਦੇ ਨਾਲ ਕੰਮ ਕਰਦੇ ਨੇ, ਸਰਕਾਰ ਦੇ ਨਾਲ ਸੰਬੰਧਿਤ ਵਿਭਾਗਾਂ ਦੇ ਨਾਲ ਰਜਿਸਟਰਡ ਨੇ। ਦੁਆਬੇ ਦੀ ਗੱਲ ਕਰੀਏ ਤੇ ਦੁਆਬੇ ਨੂੰ ਇਮੀਗ੍ਰੇਸ਼ਨ ਦੀ ਹੱਬ ਮੰਨਿਆ ਜਾਂਦਾ ਹੈ। ਦੁਆਬੇ ਦੇ ਵਿੱਚੋਂ ਬਹੁਤ ਗਿਣਤੀ ਲੋਕ ਵਿਦੇਸ਼ ਗਏ ਹੋਏ ਨੇ, ਆ ਵੀ ਰਹੇ ਨੇ, ਜਾ ਵੀ ਰਹੇ ਨੇ। ਤੇ ਦੁਆਬੇ ਦੇ ਵਿੱਚ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਤੇ ਨਵਾਂ ਸ਼ਹਿਰ ਆ ਜਾਂਦਾ ਹੈ। ਤੇ ਰਜਿਸਟਰਡ ਜਿਹੜੇ ਏਜੰਟ ਨੇ ਉਹਨਾਂ ਦੀ ਗਿਣਤੀ ਜਲੰਧਰ ਦੇ ਵਿੱਚ ਸਭ ਤੋਂ ਵੱਧ ਹੈ, 1200 ਰਜਿਸਟਰਡ ਏਜੰਟ ਨੇ ਇਕੱਲੇ ਜਲੰਧਰ ਦੇ ਵਿੱਚ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਕਪੂਰਥਲੇ ਦੀ ਤਾਂ 334 ਰਜਿਸਟਰਡ ਫਰਮਾਂ ਨੇ ਜਾਂ ਏਜੰਟ ਨੇ, ਹੁਸ਼ਿਆਰਪੁਰ ਦੇ ਵਿੱਚ 262 ਨੇ, ਨਵਾਂ ਸ਼ਹਿਰ ਦੇ ਵਿੱਚ 227 ਨੇ। ਤਾਂ ਕੁੱਲ ਮਿਲਾ ਕੇ 2000 ਦੇ ਕਰੀਬ ਇਹ ਟਰੈਵਲ ਏਜੰਟ, ਟਰੈਵਲ ਏਜੰਸੀਆਂ ਜਾਂ ਜਿਹੜੇ ਟਿਕਟਿੰਗ ਦਾ ਕੰਮ ਕਰਦੇ ਨੇ, ਆਈਲੈਟਸ ਦੇ ਸੈਂਟਰ ਨੇ, ਇਹ ਨੇ ਜਿਹੜੇ ਰਜਿਸਟਰਡ ਨੇ। ਤੇ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਵਿਦੇਸ਼ ਮੰਤਰਾਲੇ ਦੀ ਤਾਂ ਵਿਦੇਸ਼ ਮੰਤਰਾਲੇ ਦੇ ਮੁਤਾਬਕ Punjab ਦੇ ਵਿੱਚ 217 ਰਜਿਸਟਰਡ ਏਜੰਟ ਨੇ, ਏਜੰਸੀਆਂ ਨੇ। ਤੇ ਹਾਲਾਂਕਿ Punjab ਸਰਕਾਰ ਦੇ NRI ਵਿਭਾਗ ਦੀ ਗੱਲ ਕਰੀਏ, NRI ਮਾਮਲਿਆਂ ਨਾਲ ਸੰਬੰਧਿਤ ਵਿਭਾਗ ਦੀ, ਤਾਂ ਉਹਨਾਂ ਦੇ ਮੁਤਾਬਕ ਸੂਬੇ ਦੇ ਵਿੱਚ 7500 ਤੋਂ ਵੱਧ Registered Travel Agent ਨੇ, ਏਜੰਸੀਆਂ ਨੇ, Immigration agent ਨੇ, ਟਰੈਵਲ ਏਜੰਸੀਆਂ, ਟਿਕਟਿੰਗ ਏਜੰਟ, ਆਈਲੈਟਸ ਦੇ ਸੈਂਟਰ ਚੱਲ ਰਹੇ ਨੇ। ਤਾਂ ਫਿਰ ਇਹਨਾਂ ਦੇ ਕੋਲ ਕਿਉਂ ਨਹੀਂ ਪਹਿਲ ਕਦਮੀ ਕੀਤੀ ਜਾਂਦੀ? ਕਿਉਂਕਿ ਇਹ ਲੋਕ ਜਿਹੜੇ ਨੇ ਜਾਣਕਾਰੀ ਮੁਤਾਬਕ ਸਹੀ ਸਲਾਹ ਵੀ ਦਿੰਦੇ ਨੇ, ਸੁਰੱਖਿਅਤ ਤਰੀਕੇ ਦੇ ਨਾਲ ਤੁਹਾਨੂੰ ਵਿਦੇਸ਼ ਵੀ ਪਹੁੰਚਾਉਂਦੇ ਨੇ, ਉੱਥੇ ਜਾ ਕੇ ਤੁਹਾਡਾ ਰੋਜ਼ੀ ਰੋਟੀ ਦਾ ਮਸਲਾ ਵੀ ਹੱਲ ਹੋ ਜਾਂਦਾ ਹੈ। ਸਟੱਡੀ ਵੀਜ਼ੇ ਦੇ ਉੱਤੇ, ਸਟੂਡੈਂਟ ਵੀਜ਼ੇ ਦੇ ਉੱਤੇ, ਸਪਾਊਸ ਵੀਜ਼ੇ ਦੇ ਉੱਤੇ ਇਹ ਲੋਕ, ਇਹ ਏਜੰਟ ਨੇ ਜਿਹੜੇ ਫਰਜ਼ੀ ਨਹੀਂ ਹੈਗੇ, ਜਿਹੜੇ ਸਹੀ ਏਜੰਟ ਨੇ, ਜਿਹੜੇ ਰਜਿਸਟਰਡ ਨੇ, ਉਹ ਤੁਹਾਨੂੰ ਭੇਜ ਸਕਦੇ ਨੇ। ਪਰ ਪਤਾ ਨਹੀਂ ਕਿਉਂ ਦੇਖਾ ਦੇਖੀ ਜਲਦੀ ਪਹੁੰਚਣ ਦੀ ਜਿਹੜੀ ਕਾਹਲੀ ਆ ਉਹ ਵੀ ਜਿਹੜੀ ਉਹ ਸਵਾਲ ਖੜੇ ਕਰ ਦਿੰਦੀ। ਪਿੱਛੇ ਜੇ ਗੀਤ ਬੜੀ ਚਰਚਾ ਦੇ ਵਿੱਚ ਆਏ, ਇੱਕ ਪਾਸੇ ਤੁਲਨਾ ਕੀਤੀ ਜਾ ਰਹੀ ਹੈ ਕਿ ਅਸੀਂ ਤਾਂ ਜੰਗਲਾਂ 'ਚੋਂ ਹੋ ਕੇ ਆਏ ਆ ਤੇ ਕੁੜੀ ਨੂੰ ਸੰਬੋਧਨ ਕੀਤਾ ਜਾਂਦਾ ਵੀ ਭਾਈ ਤੂੰ ਆਈਲੈਟਸ ਵਗੈਰਾ ਕਰਕੇ ਆਏ ਹੋਏਂਗੀ, ਸਾਨੂੰ ਬੈਂਡਾਂ ਦੀ ਲੋੜ ਨਹੀਂ, ਅਸੀਂ ਤਾਂ ਸਿੱਧੇ ਚਲੇ ਜਾਂਦੇ ਆ। ਮਤਲਬ ਗੈਰ ਕਾਨੂੰਨੀ ਤਰੀਕੇ ਦੇ ਨਾਲ ਪ੍ਰਵਾਸ ਨੂੰ ਹੀ ਇਸ ਗਾਣੇ ਦੇ ਵਿੱਚ ਵੀ ਦਿਖਾਇਆ ਜਾਂਦਾ ਹੈ, ਪਰ ਫਿਰ ਵੀ ਸਹੀ ਤਰੀਕੇ ਨਾਲ ਜਾਣਾ ਚਾਹੀਦਾ ਹੈ। ਜਿਹੜੀ ਸੂਚੀ ਤੁਹਾਨੂੰ ਦੱਸ ਦਿੱਤੀ ਹੈ, ਤੁਸੀਂ ਜਲੰਧਰ ਦੇ ਵਿੱਚ ਜਾ ਕੇ ਪਤਾ ਕਰ ਸਕਦੇ ਹੋ ਜਾਂ ਫਿਰ ਤੁਸੀਂ ਕਪੂਰਥਲੇ ਪਤਾ ਕਰ ਸਕਦੇ ਹੋ, ਹੁਸ਼ਿਆਰਪੁਰ ਤੇ ਨਵਾਂ ਸ਼ਹਿਰ ਦੇ ਵਿੱਚ ਪਤਾ ਕਰ ਸਕਦੇ ਹੋ ਕਿ ਜਿਹੜੇ 2000 ਦੇ ਕਰੀਬ ਟਰੈਵਲ ਏਜੰਟ ਨੇ, ਇਹਨਾਂ ਨਾਲ ਸੰਪਰਕ ਕਰੋ। ਇਹਨਾਂ ਦੀ ਪੂਰੀ ਜਾਂਚ ਪੜਤਾਲ ਵੀ ਕਰ ਲਓ। ਸੰਬੰਧਿਤ ਜਿਹੜੇ ਸਰਟੀਫਿਕੇਟ ਨੇ ਜਾਂ ਰਜਿਸਟ੍ਰੇਸ਼ਨ ਦੇ ਅਥਾਰਟੀ ਲੈਟਰ ਨੇ, ਉਹ ਵੀ ਤੁਸੀਂ ਪਤਾ ਕਰਕੇ ਹੀ ਕੋਈ ਨਾ ਕੋਈ ਫਾਈਲ ਜ਼ਰੂਰ ਲਗਾਇਆ ਕਰੋ, ਕਿਉਂਕਿ ਇੱਕ ਤਾਂ ਸਮਾਂ ਬਰਬਾਦ ਹੁੰਦਾ ਹੈ, ਪੈਸਾ ਬਰਬਾਦ ਹੁੰਦਾ ਹੈ, ਪੱਲੇ ਨਮੋਸ਼ੀ ਪੈਂਦੀ ਹੈ, ਬੰਦਾ ਡਿਪਰੈਸ਼ਨ 'ਚ ਚਲਾ ਜਾਂਦਾ ਹੈ। ਇਹ ਤੋਂ ਬਚਣ ਦਾ ਇਹੀ ਹੈ ਕਿ ਜਿਹੜੇ ਰਜਿਸਟਰਡ ਟਰੈਵਲ ਏਜੰਟ ਨੇ, ਉਹਨਾਂ ਦੇ ਰਾਹੀਂ ਹੀ ਵਿਦੇਸ਼ ਜਾਇਆ ਜਾਵੇ। ਪਿੱਛੇ ਜੇ ਤੁਹਾਨੂੰ ਪਤਾ ਹੀ ਹੈ, ਕਾਰਵਾਈਆਂ ਲਗਾਤਾਰ ਹੋ ਰਹੀਆਂ ਨੇ ਤੇ ਉਹ ਜਾਰੀ ਵੀ ਰਹਿਣਗੀਆਂ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਭਾਰਤੀਆਂ ਨੂੰ ਤੇ ਹੋਰਨਾਂ ਮੁਲਕਾਂ ਦੇ ਲੋਕਾਂ ਨੂੰ ਡਿਟੇਨ ਕੀਤਾ ਗਿਆ ਹੈ America ਦੇ ਵਿੱਚ। ਹੁਣ UK ਨੇ ਵੀ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਨੇ। ਸੋ ਇਹ ਸਾਡਾ ਮਕਸਦ ਇਹ ਸੀਗਾ ਕਿ Punjab ਦੇ ਵਿੱਚ ਟਰੈਵਲ ਏਜੰਟ ਨੇ ਜਿਹੜੇ ਉਹ ਰਜਿਸਟਰਡ ਵੀ ਨੇ, ਸਰਟੀਫਾਈਡ ਵੀ ਨੇ, ਜਿਨ੍ਹਾਂ ਦੀ ਸੂਚੀ ਹੈ ਜਿਹੜੀ ਉਹ NRI ਮਾਮਲਿਆਂ ਨਾਲ ਸੰਬੰਧਿਤ Punjab ਦੇ ਵਿਭਾਗ ਕੋਲੇ ਵੀ ਆ, ਵਿਦੇਸ਼ ਮੰਤਰਾਲੇ ਦੇ ਕੋਲ ਵੀ ਆ। ਸੋ ਉਹਨਾਂ ਦੇ ਸੰਪਰਕ ਦੇ ਵਿੱਚ ਆ ਕੇ ਹੀ ਤੁਸੀਂ ਆਪਣੀ ਫਾਈਲ ਵਗੈਰਾ ਲਗਾਇਆ ਕਰੋ। ਹੋਰ ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।